ਜੇ ਕਦੇ ਦੇਖਣਾ ਹੋਵੇ ਨਾ ਕਿ ਗਰੀਬੀ ਕੀ ਚੀਜ਼ ਆ, ਗੁਰਬਤ ਕੀ ਆ, ਕਦੇ ਸਵੇਰੇ ਸਵੇਰੇ ਰਾਸ਼ਨ ਵਾਲੀ ਦੁਕਾਨ ਤੇ ਜਾ ਕੇ ਦੇਖਿਓ, ਕਰਿਆਨੇ ਵਾਲੀ ਦੁਕਾਨ ਤੇ। ਬਹੁਤ ਲੇਡੀਜ਼ ਤੁਹਾਨੂੰ ਇਦਾਂ ਦੀਆਂ ਮਿਲ ਜਾਣਗੀਆਂ ਜਿਹੜੀਆਂ ਸਵੇਰੇ ਦਸ ਰੁਪਏ ਦਾ ਦੁੱਧ ਲੈਣ ਆਉਂਦੀਆਂ ਨੇ। ਅਸੀਂ ਦੋ ਦੋ ਚਾਰ ਚਾਰ ਕਿਲੋ ਇਕੱਠਾ ਦੁੱਧ ਲਿਆਉਂਦੇ ਹਾਂ ਨਾ, ਉਹ ਸਿਰਫ ਦਸ ਰੁਪਏ ਦਾ ਦੁੱਧ ਲੈਣ ਆਉਂਦੀਆਂ ਨੇ ਤੇ ਦੁਕਾਨਦਾਰ ਉਹਦੇ ਵਿੱਚੋਂ ਅੱਧਾ ਕਿਲੋ ਵਾਲੇ ਪੈਕਟ ਚੋਂ ਲਿਫਾਫਾ ਪਾੜ ਕੇ ਉਹਨਾਂ ਨੂੰ ਦਸ ਰੁਪਏ ਦਾ ਦੁੱਧ ਪਾ ਕੇ ਦਿੰਦਾ ਹੈ। ਪੰਜ ਰੁਪਏ ਦੀ ਚੀਨੀ ਲੈਣ ਆਉਂਦੀਆਂ ਨੇ ਆਪਣੇ ਪਰਿਵਾਰ ਨੂੰ ਚਾਹ ਪਿਲਾਉਣ ਦੇ ਲਈ। ਤੇ ਬਹੁਤੇ ਬੰਦੇ ਬੜੇ ਹੰਕਾਰ 'ਚ ਤੁਰੇ ਫਿਰਦੇ ਨੇ ਨਾ, ਉਹਨਾਂ ਵੱਲ ਦੇਖੋ ਉਹਨਾਂ ਦੀ ਜ਼ਿੰਦਗੀ ਕੀ ਆ। ਅਸੀਂ ਬਹੁਤ ਇੱਦਾਂ ਦੇ ਟਾਈਮ ਦੇਖੇ ਹੋਏ ਨੇ, ਰੋਣਾ ਨਿਕਲ ਆਉਂਦਾ ਦੇਖ ਕੇ ਵੀ ਬੰਦਾ ਉਹਨੇ ਇੱਕ ਦੁੱਧ ਚੋਂ ਕੀ ਆਪਣੇ ਜਵਾਕਾਂ ਨੂੰ ਪਿਆਊਗਾ, ਕੀ ਆਪ ਪੀਊਗਾ। ਆਪ ਤਾਂ ਪੀਂਦਾ ਨਹੀਂ ਬੰਦਾ, ਆਪਣੇ ਜਵਾਕਾਂ ਨੂੰ ਹੀ ਪਿਆਉਂਦਾ। ਇੱਕ ਗਰੀਬ ਬੰਦਾ ਰਾਸ਼ਨ ਵੀ ਨਹੀਂ ਆਪਣੇ ਘਰੇ ਲਿਆ ਸਕਦਾ। ਗੁਰਬਤ ਇੰਨੀ ਮਾੜੀ ਚੀਜ਼ ਹੈ ਤੇ ਸਭ ਅਸੀਂ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਪਰ ਇਹ ਸਿਖਾ ਕੇ ਬਹੁਤ ਕੁਛ ਜਾਂਦੀਆਂ ਨੇ। ਗਰੀਬੀ ਹੈ ਨਾ ਜਿਹੜੀ, ਬਹੁਤ ਕੁਛ ਸਿਖਾ ਕੇ ਜਾਂਦੀ ਹੈ। ਜਿਹੜਾ ਸਿੱਖ ਗਿਆ ਉਹ ਤਰ ਗਿਆ, ਜਿਹੜਾ ਗਰੀਬੀ ਤੋਂ ਨਹੀਂ ਸਿੱਖਿਆ ਨਾ, ਜਿਹਨੇ ਬਾਅਦ ਚੋਂ ਪੈਰ ਚੱਕ ਲਏ, ਉਹ ਫਿਰ ਉੱਥੇ ਹੀ ਮੁੜ ਆਉਂਦਾ ਦੁਬਾਰਾ।